ਆਹ ਦੇਖ ਲਓ ਹੁਣ ਤੁਸੀਂ, ਆਪਣੇ ਵਿਆਹਾਂ ਦਾ ਸੀਜ਼ਨ ਚੱਲਦਾ ਨਾ, ਆਪਾਂ ਸਾਰੇ ਜਾਂਦੇ ਆ ਜਦੋਂ ਵਿਆਹਾਂ 'ਤੇ, ਸਭ ਤੋਂ ਪਹਿਲਾਂ ਆਪਾਂ ਪਲੇਟ ਚੱਕਦੇ ਆ ਅਤੇ ਉਹਦੇ ਵਿੱਚ ਆਪਾਂ ਪਨੀਰ ਵਾਲੇ ਪਕੌੜੇ ਰੱਖਦੇ ਆ। ਆਪਾਂ ਇਹ ਨਹੀਂ ਸੋਚਦੇ ਵੀ ਉਹ ਪਨੀਰ ਅਸਲੀ ਪਨੀਰ ਦੇ ਪਕੌੜੇ ਆ ਅਤੇ ਨਕਲੀ ਪਨੀਰ ਦੇ ਪਕੌੜੇ ਆ। ਅਤੇ ਨਾਲ ਹੀ ਉੱਥੇ ਗੋਭੀ ਵਾਲੇ ਪਕੌੜੇ, ਪਾਲਕ ਵਾਲੇ ਪਕੌੜੇ ਉਹ ਵੀ ਪਏ ਹੁੰਦੇ, ਪਰ ਆਪਣੀ ਚੁਆਇਸ ਕੀ ਹੁੰਦੀ ਆ? ਪਨੀਰ ਵਾਲੇ ਪਕੌੜੇ। ਬਲਕਿ ਗੋਭੀ, ਪਾਲਕ ਜਿਹੜੀ ਉਹ ਧਰਤੀ ਦੇ ਵਿੱਚ ਉੱਗਦੀ ਆ, ਸਗੋਂ ਪਨੀਰ ਵਾਲੇ, ਨਕਲੀ ਪਨੀਰ ਵਾਲੇ ਪਕੌੜੇ ਖਾਣ ਨਾਲੋਂ ਤਾਂ ਸਗੋਂ ਗੋਭੀ ਵਾਲੇ ਅਤੇ ਜਿਹੜੇ ਪਾਲਕ ਵਾਲੇ ਪਕੌੜੇ ਆ ਉਹ ਸਾਡੇ ਲਈ ਵਧੀਆ ਰਹਿੰਦੇ ਆ। ਸੋ ਜਦੋਂ ਕੋਈ ਮੁੱਦਾ ਉੱਠਦਾ ਵਾ, ਜਿਹੜਾ ਉਸ ਮੁੱਦੇ ਦੇ ਸੰਬੰਧਿਤ ਮਹਿਕਮਾ ਹੁੰਦਾ ਉਹ ਵੀ ਉਦੋਂ ਹੀ ਘੱਟੋ ਘੱਟ ਜਾਗਦਾ ਮੇਰੇ ਹਿਸਾਬ ਨਾਲ। ਮੈਂ ਗੱਲ ਕਰ ਰਿਹਾ ਹਾਂ ਫੂਡ ਸਪਲਾਈ ਮਹਿਕਮੇ ਦੀ। ਫੂਡ ਸਪਲਾਈ ਮਹਿਕਮੇ ਦੀ ਇਹ ਜ਼ਿੰਮੇਵਾਰੀ ਹੁੰਦੀ ਆ ਕਿ ਜਿਹੜੇ ਹੋਟਲਾਂ ਦੇ ਵਿੱਚ ਕਿਤੇ ਵੀ ਜਿੱਥੇ ਕੋਈ ਨਕਲੀ ਮਠਿਆਈਆਂ, ਨਕਲੀ ਦੁੱਧ, ਨਕਲੀ ਘਿਓ ਜਾਂ ਨਕਲੀ ਪਨੀਰ ਤਿਆਰ ਹੁੰਦਾ ਹੋਵੇ, ਉੱਥੇ ਜਾ ਕੇ ਛਾਪੇ ਮਾਰਨੇ ਆ, ਉੱਥੇ ਜਾ ਕੇ ਸੈਂਪਲ ਭਰਨੇ ਹੁੰਦੇ ਆ ਅਤੇ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਲਾਇਸੈਂਸ ਆ ਉਹ ਰੱਦ ਕਰਨਾ ਹੁੰਦਾ। ਇਹ ਜ਼ਿੰਮੇਵਾਰੀ ਹੈਗੀ ਆ ਸਾਡੇ ਫੂਡ ਸਪਲਾਈ ਮਹਿਕਮੇ ਦੀ। ਆਪਾਂ ਗੱਲਾਂ ਕਰਦੇ ਹੁੰਦੇ ਆ ਬਾਹਰਲੇ ਮੁਲਕਾਂ ਦੀਆਂ ਕਿ ਉੱਥੇ ਵਧੀਆ ਚੰਗੀਆਂ ਚੀਜ਼ਾਂ ਮਿਲਦੀਆਂ ਨੇ ਅਤੇ ਉੱਥੋਂ ਦਾ ਸਿਸਟਮ ਇੱਦਾਂ ਵਧੀਆ ਵਾ। ਸੋ ਇਹ ਸਿਸਟਮ ਆਪਾਂ ਫੇਰ ਹੀ ਚੇਂਜ ਕਰ ਸਕਦੇ ਜੇ ਆਪਾਂ ਖੁਦ ਜ਼ਿੰਮੇਵਾਰੀ ਸਮਝਦੇ ਹੋਏ ਆਪਾਂ ਫੂਡ ਸਪਲਾਈ ਮਹਿਕਮੇ ਦਾ ਸਹਿਯੋਗ ਕਰੀਏ, ਉਹਨਾਂ ਨੂੰ ਦੱਸੀਏ ਜਿੱਥੇ ਆਪਾਂ ਨੂੰ ਸ਼ੱਕ ਪੈਂਦੀ ਹੋਵੇ ਕਿ ਆਹ ਹੋਟਲ ਵਾਲਾ ਨਕਲੀ ਚੀਜ਼ ਤਿਆਰ ਕਰਦਾ, ਆਪਾਂ ਉੱਥੇ ਸਬੂਤ ਲਈ ਵੀਡੀਓ ਬਣਾਈਏ। ਜੇ ਉਹਨਾਂ ਦਾ ਕੋਈ ਸਾਫ਼ ਸਫਾਈ ਦਾ ਪ੍ਰਬੰਧ ਨਹੀਂ ਆ ਤਾਂ ਆਪਾਂ ਵੀਡੀਓ ਬਣਾਈਏ, ਉਹ ਵੀਡੀਓ ਫੂਡ ਸਪਲਾਈ ਮਹਿਕਮੇ ਨੂੰ ਦਈਏ ਅਤੇ ਤਾਂ ਜੋ ਉਹਨਾਂ ਹੋਟਲਾਂ ਵਾਲਿਆਂ 'ਤੇ ਕਾਰਵਾਈ ਹੋ ਸਕੇ ਜੋ ਸਾਫ਼ ਸਫਾਈ ਦਾ ਘੱਟ ਧਿਆਨ ਰੱਖਦੇ ਨੇ, ਜੋ ਨਕਲੀ ਚੀਜ਼ਾਂ, ਨਕਲੀ ਦੁੱਧ, ਨਕਲੀ ਪਨੀਰ, ਨਕਲੀ ਘਿਓ ਤਿਆਰ ਕਰਦੇ ਨੇ। ਚਲਦੀ ਚਲਦੀ ਵੀਡੀਓ ਨੂੰ ਤੁਸੀਂ ਜ਼ਿੰਮੇਵਾਰੀ ਸਮਝਦੇ ਹੋਏ ਸ਼ੇਅਰ ਜ਼ਰੂਰ ਕਰ ਦਿਓ ਅਤੇ ਤਾਂ ਜੋ ਆਪਣਾ ਜਿਹੜਾ ਵਧੀਆ ਸਿਹਤਮੰਦ ਪੰਜਾਬ ਆ ਜਿਹੜਾ ਉਹ ਹੋ ਸਕਦਾ ਵਾ। ਪਿਛਲੇ ਦਿਨੀਂ ਗੁਆਂਢੀ ਮੁਲਕ ਦੀ ਆਪਣੇ ਦੀ ਗੱਲ ਕਰਦੇ ਸੀ ਕਿ ਉੱਥੇ ਜਿਹੜੀ ਕੋਈ ਵੀ ਚੀਜ਼ ਨਕਲੀ ਨਹੀਂ ਵਿਕਦੀ ਗੀ, ਤਾਂ ਹੀ ਆਪਾਂ ਵੇਖਦੇ ਹਾਂ ਕਿ ਉਹਨਾਂ ਦੇ ਉੱਚੇ ਉੱਚੇ ਕੱਦ ਅਤੇ ਵਧੀਆ ਸਿਹਤਾਂ ਵਾਲੇ ਉੱਥੇ ਇਨਸਾਨ ਆ। ਸੋ ਆਪਣਾ ਵੀ ਵਧੀਆ ਸਿਹਤਮੰਦ ਪੰਜਾਬ ਹੋ ਸਕਦਾ। ਸੋ ਆਓ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਆਪਾਂ ਨੂੰ ਇੱਕ ਮੁਹਿੰਮ ਹੋਰ ਵਿੱਢਣੀ ਪੈਣੀ ਆ, ਯੁੱਧ ਨਕਲੀ ਚੀਜ਼ਾਂ ਵਿਰੁੱਧ। ਆਪਾਂ ਯੁੱਧ ਨਕਲੀ ਚੀਜ਼ਾਂ ਵਿਰੁੱਧ ਮੁਹਿੰਮ ਵਿੱਢੀਏ ਅਤੇ ਇਹਦੇ ਵਿੱਚ ਤੁਸੀਂ ਸਾਰੇ ਭਾਗੀਦਾਰ ਬਣੋ ਤਾਂ ਜੋ ਆਪਣੀ ਸਿਹਤ ਦੇ ਨਾਲ ਕੋਈ ਵੀ ਬੰਦਾ ਖਿਲਵਾੜ ਨਾ ਕਰ ਸਕੇ। ਦੂਜੀ ਗੱਲ ਮੈਂ ਉਹਨਾਂ ਲੋਕਾਂ ਨੂੰ ਕਹਿਣੀ ਚਾਹੁੰਦਾ ਹਾਂ ਜਿਹੜੇ ਹੋਟਲਾਂ ਵਾਲੇ ਨੇ, ਜਿਹੜੇ ਇਹੋ ਜਿਹਾ ਕਾਰੋਬਾਰ ਨਕਲੀ ਦੁੱਧ ਦਾ, ਨਕਲੀ ਪਨੀਰ ਦਾ, ਨਕਲੀ ਮਠਿਆਈਆਂ ਦਾ ਕਰਦੇ ਨੇ, ਉਹ ਭਲੇ ਮਾਨਸਿਓ, ਕੀ ਤੁਸੀਂ ਨਕਲੀ ਚੀਜ਼ਾਂ ਵੇਚ ਕੇ ਇਹ ਪੈਸੇ ਕਮਾ ਕੇ ਆਪਣੇ ਬੱਚਿਆਂ ਨੂੰ ਖਵਾਓਗੇ ਯਾਰ? ਉਹ ਕਮਾਈ ਤੁਹਾਡੀ ਸਹੀ ਰਹੂਗੀ? ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜੀ ਦਸਾਂ ਨੌਹਾਂ ਦੀ ਕਿਰਤ ਕਹੀ ਸੀ, ਉਹਦੇ 'ਚ ਇਹ ਸੀ ਆਪਾਂ ਸ਼ੁੱਧ ਚੀਜ਼ਾਂ, ਸ਼ੁੱਧ ਕੰਮ ਕਰੀਏ, ਇਮਾਨਦਾਰੀ ਨਾਲ ਕਿਰਤ ਕਰੀਏ, ਵੰਡ ਛਕੀਏ ਅਤੇ ਨਾਮ ਜਪੀਏ। ਜਿਹੜਾ ਆਪਾਂ ਨੂੰ ਗੁਰੂ ਸਾਡੇ ਕਹਿ ਕੇ ਗਏ ਜਿਹੜਾ ਸਿਧਾਂਤ, ਆਪਾਂ ਉਸ 'ਤੇ ਪਹਿਰਾ ਦਈਏ। ਆਪਾਂ ਇਹ ਇਹੋ ਜਿਹੀ ਕਮਾਈ ਤੋਂ ਕੀ ਲੈਣਾ?
ਜਿਹੜੀ ਕਮਾਈ ਦੇ ਨਾਲ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੁੰਦਾ ਹੋਵੇ ਅਤੇ ਉਹ ਕਮਾਈ ਕਰਕੇ ਅਸੀਂ ਆਪਣੇ ਪੈਸਿਆਂ ਦੇ ਨਾਲ ਘਰ ਪਾ ਭਰ ਕੇ ਜਾਂ ਮਕਾਨ ਪਾ ਕੇ ਜਾਂ ਗੱਡੀਆਂ 'ਤੇ ਘੁੰਮ ਕੇ ਸਾਨੂੰ ਜਾਂ ਸਾਡੀ ਜ਼ਿੰਦਗੀ ਦੇ ਵਿੱਚ ਉਹ ਸਕੂਨ ਨਹੀਂ ਸਾਨੂੰ ਮਿਲਣਾ ਅਤੇ ਉਹਨਾਂ ਚੀਜ਼ਾਂ ਦੇ ਨਾਲ ਸਾਡਾ ਕੋਈ ਭਲਾ ਨਹੀਂ ਹੋਣ ਵਾਲਾ। ਸੋ ਕੁਝ ਰੱਬ ਨੂੰ ਹਾਜ਼ਰ ਨਾਜ਼ਰ ਸਮਝਦੇ ਹੋਏ ਆਪਦੇ ਦਿਲ 'ਚ ਝਾਤ ਮਾਰੋ, ਕਿਉਂ ਇਹੋ ਜਿਹੇ ਗਲਤ ਕੰਮ ਕਰਦੇ ਹੋ? ਸਹੀ ਇਮਾਨਦਾਰੀ ਨਾਲ ਕੰਮ ਕਰੋ। ਇਮਾਨਦਾਰੀ ਦੇ ਕੰਮ ਦੇ ਵਿੱਚ ਵੀ ਬਹੁਤ ਫਾਇਦਾ ਹੁੰਦਾ ਵਾ ਅਤੇ ਦਿਲ ਨੂੰ ਜਿਹੜਾ ਸਕੂਨ ਮਿਲਦਾ ਵਾ। ਸੋ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ ਦੋਸਤੋ, ਅਤੇ ਕਮੈਂਟ ਕਰਕੇ ਤੁਸੀਂ ਵੀ ਆਪਣੀ ਰਾਏ ਦੇ ਸਕੋ ਕਿ ਅੱਗੇ ਆਪਾਂ ਹੋਰ ਆਪਾਂ ਕੀ ਕੀ ਕਰ ਸਕਦੇ ਆ, ਤਾਂ ਜੋ ਸਾਡਾ ਜਿਹੜਾ ਪੰਜਾਬ ਆ ਵਧੀਆ ਸਿਹਤਮੰਦ ਪੰਜਾਬ ਰਹੇ, ਖੁਸ਼ਹਾਲ ਪੰਜਾਬ ਰਹੇ। ਸੋ ਆਓ ਫਿਰ ਆਪਾਂ ਇੱਕ ਮੁਹਿੰਮ ਦਾ ਆਗਾਜ਼ ਕਰੀਏ। ਇੱਧਰ ਜੀਰੇ ਵਾਲੀ ਸਾਈਡ ਸਾਡੇ ਕਿਸਾਨ ਯੂਨੀਅਨ ਦੇ ਵੀਰਾਂ ਨੇ, ਮੈਂ ਕੱਲ੍ਹ ਦਾ ਵੀਡੀਓ ਦੇਖ ਰਿਹਾ ਵਾਂ ਕਿ ਉਹਨਾਂ ਨੇ ਇਹ ਇਸ ਮੁੱਦੇ ਨੂੰ ਚੱਕਿਆ ਵਾ, ਮੁਹਿੰਮ ਸ਼ੁਰੂ ਕੀਤੀ ਆ ਕਿ ਉਹਨਾਂ ਨੇ ਜਿਹੜੇ ਹੋਟਲਾਂ ਤੋਂ ਇਹ ਜਿਹੜੇ ਜਿੱਥੇ ਸ਼ੱਕ ਸੀ ਉਹਨਾਂ ਨੂੰ ਬਈ ਇਹ ਚੀਜ਼ਾਂ ਨਕਲੀ ਮਠਿਆਈਆਂ, ਨਕਲੀ ਦੁੱਧ, ਪਨੀਰ ਤਿਆਰ ਹੁੰਦਾ, ਉਹਨਾਂ ਨੇ ਉੱਥੇ ਛਾਪੇ ਮਾਰਨੇ ਸ਼ੁਰੂ ਕੀਤੇ ਆ ਅਤੇ ਨਾਲ ਫੂਡ ਸਪਲਾਈ ਮਹਿਕਮੇ ਨੂੰ ਲਿਆ ਵਾ ਅਤੇ ਉਹਨਾਂ ਨੂੰ ਜਿਹੜੇ ਸੈਂਪਲ ਭਰਨ ਲਈ ਕਿਹਾ ਵਾ। ਸੋ ਆਓ ਆਪਣੇ ਇਰਦ ਗਿਰਦ ਆਪਾਂ ਜ਼ਿੰਦਗੀ ਦੇ ਰੁਝੇਵਿਆਂ ਦੇ ਵਿੱਚ ਇੰਨੇ ਉਲਝੇ ਪਏ ਹਾਂ ਕਿ ਆਪਾਂ ਨੂੰ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਜਾਂਦਾ, ਅਤੇ ਸੋ ਆਪਾਂ ਨੇ ਇਰਦ ਗਿਰਦ ਹੀ ਇਹ ਸਾਰਾ ਕੁਛ ਚੱਲ ਰਿਹਾ ਵਾ। ਹੋਟਲਾਂ, ਸ਼ਹਿਰਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਸਾਰੇ ਨਹੀਂ ਮਾੜੇ ਹੁੰਦੇ, ਕਈ ਇਹੋ ਜਿਹੇ ਵੀ ਹੈਗੇ ਆ ਸ਼ਹਿਰਾਂ ਦੇ ਵਿੱਚ ਚੰਗੇ ਬੰਦੇ ਆ ਜਿਹੜੇ ਉਹ ਚੀਜ਼ ਭਾਵੇਂ ਜ਼ਰੂਰ ਮਹਿੰਗੀ ਲਾਉਂਦੇ ਆ, ਪਰ ਉਹਨਾਂ ਦੇ ਕੋਲੋਂ ਜਿਹੜਾ ਮਠਿਆਈ ਆ, ਪਨੀਰ ਆ, ਘਿਓ ਆ, ਉਹ ਸ਼ੁੱਧ ਮਿਲਦਾ ਵਾ। ਰੇਟ ਭਾਵੇਂ ਜ਼ਰੂਰ ਉਹਨਾਂ ਦਾ ਥੋੜ੍ਹਾ ਕੁ ਵੱਧ ਹੋ ਸਕਦਾ, ਕਿਉਂਕਿ ਚੰਗੀ ਚੀਜ਼ ਦਾ ਰੇਟ ਹਮੇਸ਼ਾ ਜ਼ਿਆਦਾ ਹੀ ਹੋਊਗਾ ਕਿ ਉਸ 'ਤੇ ਮਿਹਨਤ ਜ਼ਿਆਦਾ ਲੱਗਦੀ ਆ। ਇੱਕ ਬੰਦਾ ਦੇਖ ਲਓ ਭਰਾਵੋ, ਸਵੇਰੇ ਉੱਠਦਾ ਵਾ, ਉੱਠਦੇ ਸਾਰ ਹੀ ਉਹ ਪਹਿਲਾਂ ਡੰਗਰਾਂ ਦੇ ਵਿੱਚ ਵੜ ਜਾਂਦਾ ਵਾ, ਉਸ ਤੋਂ ਬਾਅਦ ਡੰਗਰਾਂ ਨੂੰ ਨਵਾਉਣਾ, ਪੱਠੇ ਪਾਉਣੇ, ਫਿਰ ਖੇਤ ਜਾਣਾ, ਇਹ ਪੱਠੇ ਲੈ ਕੇ ਆਉਣੇ ਆ। ਸਾਰਾ ਦਿਨ ਉਹ ਬੰਦਾ ਮਿਹਨਤ ਕਰਕੇ ਫਿਰ ਸ਼ਾਮ ਨੂੰ ਜਿਹੜਾ ਦਸ ਕਿੱਲੋ ਵੀਹ ਕਿੱਲੋ ਦੁੱਧ ਤਿਆਰ ਕਰਦਾ ਅਤੇ ਉਹ ਵੇਚਦਾ ਵਾ। ਇੱਕ ਦੂਜੇ ਪਾਸੇ ਉਹਦੀ ਮਿਹਨਤ 'ਤੇ ਡਾਕਾ ਵੱਜ ਜਾਂਦਾ, ਜੋ ਦੂਜੇ ਪਾਸੇ ਇਹ ਨਕਲੀ ਦੁੱਧ ਤਿਆਰ ਕਰ ਦਿੰਦੇ ਆ, ਥੋੜ੍ਹੇ ਟਾਈਮ ਦੇ ਵਿੱਚ ਹੀ, ਘੰਟੇ ਦੇ ਵਿੱਚ ਹੀ ਆਂਦੇ ਨਕਲੀ ਦੁੱਧ ਤਿਆਰ ਕਰ ਦਿੰਦੇ ਆ। ਉਸ ਤੋਂ ਬਾਅਦ ਪਨੀਰ, ਮਠਿਆਈਆਂ ਤਿਆਰ ਕਰ ਦਿੰਦੇ। ਜਿਹੜੇ ਚੰਗੇ ਕੰਮ ਕਰਦੇ ਆ, ਇਹ ਸ਼ੁੱਧ ਚੀਜ਼ਾਂ ਬਣਾਉਂਦੇ, ਉਹਨਾਂ ਦੇ ਕਾਰੋਬਾਰ 'ਤੇ ਵੀ ਅਸਰ ਪੈਂਦਾ ਵਾ। ਸੋ ਇੱਕ ਤਾਂ ਉਹਨਾਂ ਦਾ ਫਾਇਦਾ ਹੋਵੇ ਜਿਹੜੀਆਂ ਚੰਗੀਆਂ ਚੀਜ਼ਾਂ ਵੇਚਦੇ ਆ, ਅਤੇ ਇੱਕ ਸਾਡੇ ਕਿਸਾਨ ਭਰਾ ਜਿਹੜਾ ਦੁੱਧ ਖੁਦ ਤਿਆਰ ਕਰਦੇ, ਉਹਨਾਂ ਦੀ ਮਿਹਨਤ ਦਾ ਹੋਰ ਉਹਨਾਂ ਦੀ ਕਮਾਈ ਦੇ ਵਿੱਚ ਵਾਧਾ ਹੋਵੇ। ਸੋ ਇਹ ਕਿਵੇਂ ਹੋ ਸਕਦਾ? ਅਤੇ ਇੱਕ ਸਾਨੂੰ ਜਿਹੜੀ ਚੀਜ਼ ਆ ਉਹ ਚੰਗੀ ਮਿਲ ਸਕੇ। ਸੋ ਉਹਦੇ ਲਈ ਸਾਨੂੰ ਸਾਰਿਆਂ ਨੂੰ ਸਹਿਯੋਗ ਕਰਨ ਦੀ ਲੋੜ ਆ। ਯੁੱਧ ਨਕਲੀ ਚੀਜ਼ਾਂ ਵਿਰੁੱਧ ਦੀ ਮੁਹਿੰਮ ਕਰੀਏ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਕੋਲੇ ਇਹ ਵੀਡੀਓ ਜਾਵੇ। ਕਈ ਵਾਰੀ ਆਪਣੇ ਧਿਆਨ 'ਚ ਨਹੀਂ ਗੱਲ ਹੁੰਦੀ। ਜਦੋਂ ਕੋਈ ਵੀਡੀਓ ਆ ਜੇ ਜਾਂ ਕੋਈ ਬੰਦਾ ਦੱਸ ਦੇ, ਉਦੋਂ ਆਪਣਾ ਧਿਆਨ ਹੁੰਦਾ, ਫਿਰ ਆਪਣੇ ਮਨ ਦੇ ਵਿੱਚ ਵੀ ਹੁੰਦੀ, ਹਾਂ ਯਾਰ ਜ਼ਰੂਰ ਹੁਣ ਆਪਾਂ ਜਦੋਂ ਵੀ ਕਿਤੇ ਗਏ ਉਦੋਂ ਆਪਾਂ ਨਿਗਾਹ ਰੱਖਾਂਗੇ ਵੀ ਕੋਈ ਇਸ ਤਰ੍ਹਾਂ ਦਾ ਹੋ ਤਾਂ ਨਹੀਂ ਰਿਹਾ, ਗੱਲ ਗਲਤ ਹੋ ਤਾਂ ਨਹੀਂ ਰਹੀ ਹੋਟਲਾਂ ਦੇ ਵਿੱਚ ਕੋਈ, ਜਿੱਥੇ ਆਪਾਂ ਨੂੰ ਲੱਗਦਾ ਸਾਫ਼ ਸਫਾਈ ਦਾ, ਕਿਉਂਕਿ ਆਪਾਂ ਪੈਸੇ ਦੇਣੇ ਯਾਰ ਚੀਜ਼ ਦੇ। ਜਦੋਂ ਆਪਾਂ ਆਪਦੀ ਮਿਹਨਤ ਕੀਤੀ ਆ, ਆਪਦੀ ਮਿਹਨਤ ਦਾ ਪੈਸਾ, ਆਪਾਂ ਦੋ ਨੰਬਰ ਦਾ ਤਾਂ ਪੈਸਾ ਨਹੀਂ ਆਪਣੇ ਕੋਲੇ, ਆਪਾਂ ਮਿਹਨਤ ਦਾ ਪੈਸਾ ਲਾਉਣਾ ਅਤੇ ਆਪਾਂ ਉੱਥੇ ਇਹ ਆਪਣਾ ਹੱਕ ਬਣਦਾ ਵਾ, ਇਹ ਆਪਣਾ ਅਧਿਕਾਰ ਆ ਕਿ ਕੋਈ ਵੀ ਸਾਫ਼ ਸਫਾਈ ਵਿੱਚ ਕੁਤਾਹੀ ਨਾ ਕਰੇ, ਕੋਈ ਵੀ ਆਪਾਂ ਨੂੰ ਨਕਲੀ ਚੀਜ਼ ਨਾ ਆਪਾਂ ਨੂੰ ਮੁਹੱਈਆ ਕਰਵਾ ਸਕੇ। ਸੋ ਇਹਦੇ ਲਈ ਆਪਾਂ ਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਬਣਦਾ, ਫੇਰ ਹੀ ਸਾਡਾ ਜਿਹੜਾ ਸਿਹਤਮੰਦ ਪੰਜਾਬ ਆ ਉਹ ਹੋ ਸਕਦਾ ਅਤੇ ਅਸੀਂ ਸਾਰੇ ਜਿਹੜੇ ਆ ਉਹ ਤੰਦਰੁਸਤ ਰਹਿ ਸਕਦੇ ਆ, ਅਤੇ ਤੰਦਰੁਸਤ ਰਵਾਂਗੇ ਤਾਂ ਜਿਹੜੀ ਅਸੀਂ ਬਿਮਾਰੀਆਂ ਤੋਂ ਵੀ ਇਹ ਰਹਿਤ ਰਵਾਂਗੇ। ਸੋ ਇਸ ਵੀਡੀਓ ਨੂੰ ਤੁਸੀਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ, ਇਹਦੇ ਨਾਲ ਹੋਰ ਕੁਝ ਐਡ ਕਰਿਓ ਕਿ ਕੀ ਕੀ ਆਪਾਂ ਨੂੰ ਕਰਨਾ ਚਾਹੀਦਾ ਵਾ। ਸੋ ਧੰਨਵਾਦ ਜੀ ਤੁਹਾਡਾ।